Hey guys, good evening, welcome to my new vlog. Guys, ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ 600 ਸਬਸਕ੍ਰਾਈਬਰਸ ਕੰਪਲੀਟ ਹੋ ਚੁੱਕੇ ਆ ਤੇ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ। ਹੁਣ ਦੇਖਦੇ ਹਾਂ ਅੱਜ ਕਿਹੜੀ ਸਬਜ਼ੀ ਬਣੀ ਆ। ਗੋਭੀ ਦੀ ਸਬਜ਼ੀ ਬਣੀ ਆ। ਹੁਣ ਮੈਂ ਚੱਲਿਆ ਥੱਲੇ, ਵੰਸ਼ ਨੂੰ ਦੇਖ ਕੇ ਆਉਂਦੇ ਆ। ਆਹ ਦੇਖੋ, ਵੰਸ਼ ਲੰਗਰ ਵੰਡਣ ਡਿਆ ਆ। ਅੱਜ ਦਾ ਮੌਸਮ ਦੇਖੋ। ਗਾਇਸ, ਆ ਮੇਰੇ ਸਕੂਲ ਦੇ ਫਰੈਂਡ ਆ। ਨੀਚੇ ਸਾਡੇ ਬਣਨ ਡਿਆ ਸਾਗ। ਆ ਜਿਹੜਾ ਵੇਸਟ ਆ, ਵੇਸਟ ਕੱਢਿਆ। ਗਾਇਸ, ਮੇਰੀ ਹਰੇਕ ਵੀਡੀਓ ਤੇ 100 ਪਲੱਸ ਵਿਊਜ਼ ਆਉਂਦੇ ਆ ਤੇ ਮੇਰੇ ਵੱਲੋਂ ਰਿਕੁਐਸਟ ਆ ਕਿ ਇਸ ਵਲੌਗ ਤੇ 50 ਲਾਈਕਸ ਕੰਪਲੀਟ ਕਰ ਦਿਓ। ਰਾਤ ਹੋ ਚੁੱਕੀ ਆ। ਗਾਇਸ, ਵਿਊ ਦੇਖੋ ਕਿੰਨਾ ਵਧੀਆ ਆਉਣ ਡਿਆ ਆ। ਮੰਮਾ ਸੇਕਣ ਡਏ ਆ ਹੀਟਰ। ਪਾਪਾ ਜੀ ਕਰ ਰਹੇ ਆ ਪ੍ਰੋਗਰਾਮ ਤੇ ਜਾਣ ਦੀ ਤਿਆਰੀ। ਜੈਕਟ ਦੀ ਜਿੱਪ ਖਰਾਬ ਹੋ ਗਈ, ਠੀਕ ਕਰਨ ਡਏ ਆ। ਗਾਇਸ, ਤੁਸੀਂ ਮੇਰੀ ਵਲੌਗ ਦੇਖ ਕੇ ਕਮੈਂਟ ਕਰਿਆ ਕਰੋ ਤਾਂ ਕਿ ਮੈਂ ਹੋਰ ਸੁਧਾਰ ਕਰ ਸਕਾਂ। ਇੱਧਰ ਜਿੱਪ ਸਹੀ ਹੋ ਰਹੀ ਆ। ਮੈਂ ਆ ਚੁੱਕਿਆ ਬਾਹਰ। ਆ ਦੇਖੋ ਵੰਸ਼। ਵਾਪਸ ਆ ਚੁੱਕੇ ਆ ਉੱਤੇ। ਵੱਡੀ ਮੰਮਾ ਵੀ ਆ ਚੁੱਕੇ। ਮੰਮਾ ਜੀ ਦੇ ਨਾਲ ਹੀਟਰ ਸੇਕਣ ਡਏ ਆ। ਆ ਦੇਖੋ ਗਾਇਸ, ਮੇਰੀ ਫੋਟੋ ਜਿਹੜੀ ਤੁਹਾਨੂੰ ਮੈਂ ਦਿਖਾਈ ਸੀਗੀ, ਮੇਰਾ ਰਿਜ਼ਲਟ ਆ ਗਿਆ ਵਲੌਗ ਦੇ ਵਿੱਚ। ਦੀਪੂ ਵੀ ਆ ਚੁੱਕਿਆ, ਇਹ ਵੀ ਹੀਟਰ ਸੇਕਣ ਡਿਆ ਆ।
ਹਾਂਜੀ, ਕੀ ਹਾਲ ਚਾਲ ਦੋਸਤੋ? ਜੈ ਹਿੰਦ, ਜੈ ਭਾਰਤ।
ਮੇਰਾ ਫਰੈਂਡ ਵੀ ਆ ਚੁੱਕਿਆ। ਮੇਰਾ ਦੋਸਤ ਚਲਾ ਗਿਆ ਹੈ ਵਾਪਿਸ ਤੇ ਮੇਰੇ ਪਾਪਾ ਹੁਣ ਕਰ ਰਹੇ ਆ ਵਰਕ ਸਟੂਡੀਓ ਦੇ ਵਿੱਚ, ਤੁਹਾਨੂੰ ਮੈਂ ਦਿਖਾਉਣਾ। ਪਾਪਾ ਜੀ ਨੇ ਟਰੈਕ ਤਿਆਰ ਕੀਤਾ ਹੈ ਮਾਤਾ ਰਾਣੀ ਜੀ ਦਾ, ਤੁਹਾਨੂੰ ਮੈਂ ਦਿਖਾਉਣਾ ਟਰੈਕ।
ਸਾਡਾ ਇੱਕ ਸੂਫੀ ਟਰੈਕ ਵੀ ਆਇਆ ਆ, ਜਿਸ ਦਾ ਟਾਈਟਲ ਆ ਫੱਕਰਾਂ ਨੂੰ ਚੰਗੇ ਨਹੀਂਓ ਲੱਗਦੇ। ਇਹ YouTube ਤੇ ਵੀ ਹੈਗਾ ਆ, ਤੁਸੀਂ ਸਰਚ ਕਰਕੇ ਸੁਣ ਸਕਦੇ ਹੋ। ਮੈਂ ਤੁਹਾਨੂੰ ਹੁਣ ਥੋੜ੍ਹਾ ਜਿਹਾ ਸੁਣਾਉਂਦਾ।
ਫੱਕਰਾਂ ਨੂੰ ਚੰਗੇ ਨਹੀਂਓ ਲੱਗਦੇ ਮਹਿਲ ਚੁਬਾਰੇ ਬਾਰੀਆਂ, ਗੁਰਾਂ ਦੀ ਰਜੀਆਂ।
ਮੈਂ ਇੱਕ ਵਾਰੀ ਫੇਰ ਧੰਨਵਾਦ ਕਰਦਾ, ਮੇਰੇ 600 ਸਬਸਕ੍ਰਾਈਬਰਸ ਕੰਪਲੀਟ ਹੋ ਚੁੱਕੇ ਆ। ਹੁਣ ਮੈਂ ਇਸ ਵਲੌਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਧੰਨਵਾਦ ਜੀ।